ਹੁਣ ਤੋਂ ਤਕਰੀਬਨ ਮੋਟਾ ਜਿਹਾ ਹਿਸਾਬ ਲਾਈਏ ਤਾਂ 500 ਸਾਲ ਹੋ ਗਏ ਜਦੋਂ ਬਾਬੇ ਨਾਨਕ ਨੇ ਬਾਬਰ ਬਾਣੀ ਦੇ ਵਿੱਚ ਲਿਖਿਆ ਸੀ, ਸਰਮ ਧਰਮ ਦੋਹੇ ਸਪੇ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਮਤਲਬ ਕਿ ਸ਼ਰਮ ਧਰਮ ਦੋਨੇ ਚੀਜ਼ਾਂ ਲੁੱਕ ਗਈਆਂ ਕਿਤੇ ਤੇ ਜਿਹੜਾ ਕੂੜ ਆ ਉਹ ਪ੍ਰਧਾਨ ਬਣਿਆ ਤੁਰਿਆ ਫਿਰਦਾ। ਹੁਣ ਇਹ ਗੱਲ ਮੈਂ ਇੱਥੇ ਕਿਉਂ ਕਹੀ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ।
अभी कैसे आप बिल्कुल खुश है ना? कोई।
ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੁਝ ਜ਼ਿਆਦਾ ਹਾਲੇ ਸਮਝ ਨਹੀਂ ਲੱਗੀ ਹੋਊਗੀ, ਇਸੇ ਕਰਕੇ ਮੈਂ ਬੈਠਾ ਤੁਹਾਨੂੰ ਸਮਝਾਉਣ ਲਈ। ਤੁਹਾਨੂੰ ਲੱਗੂਗਾ ਕਿ ਨਾਰਮਲ ਵਿਚਾਰੀਆਂ ਆਂਟੀਆਂ ਨੇ ਅੱਧਖੜ ਉਮਰ ਦੀਆਂ, ਵੀ ਤੇਰੀ ਇਹਨਾਂ ਦੇ ਨਾਲ ਕੀ ਐਸੀ ਪ੍ਰੋਬਲਮ ਹੋਈ ਆ ਤੇ ਵਿਚਕਾਰ ਬਾਬੇ ਨਾਨਕ ਨੂੰ ਕਿਉਂ ਲਿਆਂਦਾ। 22 ਅਪ੍ਰੈਲ ਨੂੰ pahalgam ਦੇ ਵਿੱਚ ਅਟੈਕ ਹੁੰਦਾ, ਤਕਰੀਬਨ 26, 27, 28 ਲੋਕਾਂ ਦੀ ਮੌਤ ਹੁੰਦੀ ਆ। ਇਹ ਜਿਹੜਾ ਵੀਡੀਓ ਆ ਇਹ ਉਸੇ ਹਮਲੇ ਤੋਂ ਠੀਕ ਇੱਕ ਦਿਨ ਬਾਅਦ ਦਾ ਵਾ, pahalgam ਦਾ ਹੀ ਆ। ਇਹ ਕਿੱਡੀ ਵੱਡੀ ਘਟਨਾ ਤੇ ਉਸ ਏਰੀਏ ਦੇ ਵਿੱਚ ਹੁਣੇ ਹੋ ਕੇ ਹਟੀ ਆ, ਤਾਂ ਲੋਕਾਂ ਦਾ ਜਿਹੜਾ ਭਾਵਨਾਤਮਕ ਤੇ ਮਾਨਸਿਕ ਹਾਲਾਤ ਜਿਹੜੇ ਹੋਣੇ ਚਾਹੀਦੇ ਆ ਉਹ ਤੁਸੀਂ ਸਮਝ ਸਕਦੇ ਹੋ। ਉਸੇ ਤਰ੍ਹਾਂ ਹੀ ਬਹੁਤ ਸਾਰੇ ਗਰੁੱਪ ਉੱਥੇ ਜਾਂਦੇ ਆ। ਇਹ ਗਰੁੱਪ ਵੀ ਇੱਕ ਮੁੰਬਈ ਤੋਂ ਉੱਥੇ ਜਾਂਦਾ ਵਾ। ਬਹੁਤ ਸਾਰੇ ਇਹਦੇ 'ਚ ਅੰਕਲ ਨੇ, ਬਹੁਤ ਸਾਰੀਆਂ ਇਹਦੇ 'ਚ ਆਂਟੀਆਂ ਨੇ, ਤੁਸੀਂ ਦੇਖ ਲਿਆ। ਹੁਣ ਉੱਥੇ ਸਿਸਟਮ ਕੀ ਆ, ਇਹ ਵੀਡੀਓ ਦੀ ਕਹਾਣੀ ਕੀ ਆ? kashmir ਜੇ ਤੁਸੀਂ ਕਦੇ ਜਾਓਗੇ ਤਾਂ ਤੁਹਾਨੂੰ ਇਹ ਚੀਜ਼ ਇੱਕ ਪਤਾ ਲੱਗੂ, kashmir ਦਾ ਸਾਰਾ ਦਾ ਸਾਰਾ ਸਿਸਟਮ ਹੈਗਾ ਟੂਰਿਜ਼ਮ ਦੇ ਉੱਪਰ ਟਿਕਿਆ ਹੋਇਆ। ਜਿਸ ਦਿਨ ਇਹ ਅਟੈਕ ਹੁੰਦਾ, ਜਿਹੜੇ ਸਭ ਤੋਂ ਪਹਿਲੇ ਵੀਡੀਓਜ਼ ਨਿਕਲਣੇ ਸ਼ੁਰੂ ਹੋਏ ਸੀ, ਜੇ ਤੁਸੀਂ ਉਹ ਦੇਖੇ ਹੋਣਗੇ, ਉਹ ਜ਼ਿਆਦਾਤਰ ਕਸ਼ਮੀਰੀ ਲੋਕਾਂ ਦੇ ਸੀ। ਉਹਦੇ 'ਚ ਇੱਕ ਚੀਜ਼ ਤੁਸੀਂ ਸ਼ਾਇਦ ਨੋਟ ਨਹੀਂ ਕੀਤੀ ਹੋਣੀ ਆ ਜਾਂ ਸ਼ਾਇਦ ਕੀਤੀ ਹੋਊਗੀ, ਉਹ ਇਹ ਸੀਗੀ, ਜਿੰਨੇ ਵੀ ਕਸ਼ਮੀਰੀ ਲੋਕ ਉੱਥੇ ਸੀਗੇ ਉਹਨਾਂ ਨੇ ਇਹ ਚੀਜ਼ ਬੋਲੀ ਸੀ ਬਾਰ-ਬਾਰ ਕਿ ਸਾਡਾ ਧੰਦਾ ਬੰਦ ਹੋ ਗਿਆ, ਇਹ ਬਹੁਤ ਮਾੜੀ ਚੀਜ਼ ਹੋਈ ਆ ਤੇ ਸਾਡਾ ਬਿਜ਼ਨਸ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਗਿਆ। ਹਾਂ, ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਿਸੇ ਵੀ ਇੱਕ ਬੰਦੇ ਦਾ ਵੀ ਅਫਸੋਸ ਦੀ ਉੱਥੇ ਗੱਲ ਉਹਨਾਂ ਨੇ ਨਹੀਂ ਕੀਤੀ, ਸਿੱਧਾ ਸਿੱਧਾ ਉਹ ਧੰਦੇ ਤੇ ਗਏ। ਉਹਨਾਂ ਦੀ ਗੱਲ ਠੀਕ ਆ, ਜਿਹੜੇ ਹਾਲਾਤਾਂ ਦੇ ਵਿੱਚ ਤੇ ਜਿਹੜੀ ਜਗ੍ਹਾ ਦੇ ਉੱਪਰ ਉਹ ਰਹਿ ਰਹੇ ਆ, ਉਹਨਾਂ ਕੋਲੇ ਇਹੀ ਟੂਰਿਜ਼ਮ ਹੀ ਆ, ਇੱਥੋਂ ਹੀ ਉਹਨਾਂ ਨੂੰ ਰੋਟੀ ਪਾਣੀ ਬਣਦਾ ਵਾ। ਤਾਂ ਜਿਹੜੀ ਚੀਜ਼ ਉਹਨਾਂ ਨੂੰ ਹਿੱਟ ਕੀਤੀ ਉਹਨਾਂ ਨੇ ਉਹਦੀ ਗੱਲ ਕੀਤੀ। ਹੁਣ ਇਹ ਇੰਨੀ ਵੱਡੀ ਘਟਨਾ ਹੁੰਦੀ ਆ ਤਾਂ ਟੂਰਿਜ਼ਮ ਹਿੱਟ ਹੁੰਦਾ, ਤਾਂ ਉਹ ਹੁਣ ਕੀ ਕਰਦੇ ਆ ਉੱਥੋਂ ਦੇ ਜਿਹੜੇ ਅਲੱਗ-ਅਲੱਗ ਹੋਟਲਾਂ ਵਾਲੇ ਆ ਜਾਂ ਜੋ ਵੀ, ਉਹਨਾਂ ਨੂੰ ਪਤਾ ਵੀ ਹੁਣ ਕਿਸੇ ਨੇ ਨਹੀਂ ਆਉਣਾ ਇੱਥੇ। ਜਿਨ੍ਹਾਂ ਲੋਕਾਂ ਤੋਂ ਅਸੀਂ ਮੂੰਹੋਂ ਮੰਗੇ ਦਾਮ ਕੀਮਤਾਂ ਲੈਂਦੇ ਸੀ ਇਹਨਾਂ ਖੱਚਰਾਂ ਦੀਆਂ ਜਾਂ ਹੋਰ ਅੱਡ ਅੱਡ ਤਰ੍ਹਾਂ ਦੀਆਂ ਐਵੇਂ ਰਾਈਡਸ ਦੀਆਂ, ਆਹ ਕਰ ਲਓ ਵੋ ਕਰ ਲਓ, 1500, 4000, 5000 ਲੁੱਟਦੇ ਸੀਗੇ, ਉਹ ਹੁਣ ਸਾਰਾ ਬੰਦ ਹੋ ਗਿਆ। ਤਾਂ ਉਹਨਾਂ ਨੇ ਵੀ ਇੱਕ ਕੀ ਕੀਤਾ, ਪ੍ਰੋਪੇਗੈਂਡਾ ਵਾ ਇਹ ਵੀ ਇੱਕ ਤਰ੍ਹਾਂ ਦਾ। ਤਾਂ ਇਹ ਸੈਲਾਨੀ ਫੜੇ ਉੱਥੇ, ਇਹ ਅੰਕਲ ਆਂਟੀ ਉਹਨਾਂ ਨੂੰ ਲੱਭ ਗਏ, ਮੁੰਬਈ ਦੇ ਉੱਥੇ ਫਿਰਦੇ ਸੀਗੇ। ਇਹ ਵੀ ਮੈਨੂੰ ਲੱਗਦਾ ਕਦੇ ਸ਼ਾਇਦ ਮੁੰਬਈ ਤੋਂ ਬਾਹਰ ਨਹੀਂ ਆਏ ਹੋਣੇ, ਤਾਂ ਹੀ ਇੰਨੇ ਜ਼ਿਆਦਾ ਇਹ ਖੁਸ਼ ਦਿਖ ਰਹੇ ਆ। ਮੈਨੂੰ ਲੱਗਦਾ ਬੋਰੀਵਲੀ ਦੇ ਵਿੱਚ ਸਿਰਫ ਇਹਨਾਂ ਨੇ ਸਾਰੀ ਉਮਰ ਬੜਾ ਪਾਓ ਹੀ ਖਾਧਾ ਹੋਊਗਾ। kashmir ਪਹੁੰਚਦੇ ਆ ਇਹ ਬੜੇ ਖੁਸ਼ ਹੁੰਦੇ ਆ। ਉਹਨਾਂ ਲੋਕਾਂ ਨੇ ਇਹਨਾਂ ਨੂੰ ਰੱਖਿਆ, ਬੜਾ ਵਧੀਆ ਕਰਕੇ ਰੱਖਿਆ ਹੋਊਗਾ, ਰੱਖਿਆ ਹੀ ਹੋਊਗਾ ਬਿਲਕੁਲ, ਖਾਣਾ ਖੂਣਾ ਦਿੱਤਾ ਹੋਊਗਾ। ਤੇ ਇਹ ਵੀਡੀਓ ਦੇਖੋ ਕਿੰਨੇ ਖੁਸ਼ ਹੋ ਕੇ ਬਣਾ ਰਹੇ ਤੇ ਉਹਦੇ 'ਚ ਕੀ ਬੋਲ ਰਹੇ ਆ।
ये तो थोड़ा बहुत चलता ही रहता है।
बहुत अच्छा होते हैं।
ਇਸ ਘਟਨਾ ਤੋਂ ਸਿਰਫ 24 ਘੰਟੇ ਪਹਿਲਾਂ ਇੰਨੇ ਬੰਦਿਆਂ ਦੀ ਉੱਥੇ ਮੌਤ ਹੋਈ ਆ। ਹੁਣ ਇਸ ਵੀਡੀਓ ਦੇ ਵਿੱਚ ਇਹ ਵੀ ਕਹਿੰਦੇ ਆ ਕਿ ਤੁਸੀਂ ਤਾਂ ਸਾਡੇ ਬਜਰੰਗੀ ਭਾਈਜਾਨ ਹੋ।
हमारे बजरंगी भाईजान हो आप लोग।
ਮਿਲਵਰਤਨ ਬੁਰੀ ਚੀਜ਼ ਨਹੀਂ ਹੈਗੀ, ਮਿਲਵਰਤਨ ਹੀ ਚੰਗੀ ਚੀਜ਼ ਆ। ਮਿਲਵਰਤਨ ਨਾਲ ਹੀ ਦੁਨੀਆ ਚੱਲਦੀ ਆ, ਚਾਹੇ ਉਹ ਕਿਸੇ ਵੀ ਦੇਸ਼ ਦੇ ਵਿੱਚ ਹੋਵੇ। ਉਹ ਹਮੇਸ਼ਾ ਹੋਣਾ ਚਾਹੀਦਾ ਹਰ ਧਰਮ, ਹਰ ਫਿਰਕੇ, ਹਰ ਦੇਸ਼ ਦੇ ਲੋਕਾਂ ਦੇ ਵਿੱਚ, ਅੱਡ ਅੱਡ ਧਰਮਾਂ ਦੇ ਲੋਕਾਂ ਦੇ ਨਾਲ। ਪਰ ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ ਵਾ। ਤੁਸੀਂ ਕਿਸੇ ਸੋਗ ਦੇ ਉੱਤੇ ਜਾ ਕੇ ਉੱਥੇ ਗਾਣੇ ਨਹੀਂ ਗਾ ਸਕਦੇ, ਤੁਸੀਂ ਕਿਸੇ ਦੇ ਵਿਆਹ ਦੇ ਉੱਤੇ ਜਾ ਕੇ ਕੀਰਨੇ ਨਹੀਂ ਪਾ ਸਕਦੇ। ਇਹੀ ਚੀਜ਼ ਇਹਨਾਂ ਨੇ ਅਸਲ ਦੇ ਵਿੱਚ ਇੱਥੇ ਕੀਤੀ ਆ, ਹੋਰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿਹੜੀ ਚੀਜ਼ ਇਹਨਾਂ ਨੇ ਇੱਕ ਬਹੁਤ ਗਲਤ ਟਾਈਮ ਤੇ ਕੀਤੀ। ਇੱਕ ਹੋਰ ਚੀਜ਼ ਆ, ਮਤਲਬ ਤੁਸੀਂ ਕਿੰਨੇ ਖੁਸ਼ ਲੱਗ ਰਹੇ ਹੋ ਕਿ ਤੁਹਾਡਾ ਵੀਡੀਓ ਲੋਕ ਨਹੀਂ ਦੇਖਣਗੇ। ਹੁਣ ਮੈਂ ਤੁਹਾਨੂੰ ਇੱਥੇ ਇਹ ਕਹਿ ਰਿਹਾ ਕਿ ਅਸੀਂ ਤਾਂ ਬਹੁਤ ਖੁਸ਼ ਹਾਂ, ਇੱਥੇ ਬਹੁਤ ਸ਼ਾਂਤੀ ਹੈ। ਜਿਹੜੀ ਸਭ ਤੋਂ ਵੱਡੀ ਚੀਜ਼ ਇਹਨਾਂ ਲੋਕਾਂ ਨੇ ਉੱਥੇ ਜਾ ਕੇ ਕਹੀ, ਹੁਣ ਤੁਸੀਂ ਪਹਿਲਾਂ ਉਹ ਸੁਣ ਲਓ।
ये तो थोड़ा बहुत चलता ही रहता है।
ਹਾਂ ਹੈ, ਇਹਨਾਂ ਲਈ ਛੋਟੀ ਘਟਨਾ ਹੈ, ਸਾਡੇ ਲਈ ਵੀ ਇੱਕ ਟੋਟਲ ਓਪਨਲੀ ਗੱਲ ਕਰੀਏ, ਓਨੈਸਟ ਕਰੀਏ, ਸਾਨੂੰ ਓਨਾ ਫਰਕ ਨਹੀਂ ਪੈਣਾ। ਸ਼ਾਹ ਹੁਸੈਨ ਇੱਕ ਫੱਕਰ ਫਕੀਰ ਹੋਇਆ ਵਾ ਬੰਦਾ, ਬੜਾ ਸੋਹਣਾ ਲਿਖਿਆ ਕਿ ਜਿਸ ਤਨ ਲੱਗੇ ਸੋ ਤਨ ਜਾਣੇ, ਬਾਕੀ ਗੱਲਾਂ ਕਰਨ ਸੁਖਾਲੀਆਂ ਹੋ, ਨਾਮ ਹੁਸੈਨਾ ਜਾਤ ਜਲਾਹਾ ਤੇ ਤਾਨੇ ਦਿੰਦੀਆਂ ਤਾਣੀਆਂ ਵਾਲੀਆਂ ਹੋ। ਤਾਂ ਜਿਹਦੇ ਤਨ ਤੇ ਲੱਗਦੀ ਹੈ ਜਾਣਦਾ ਤਾਂ ਉਹੀ ਆ, ਪਰ ਫਿਰ ਵੀ ਇੱਕ ਬੰਦਾ ਹਾਅ ਦਾ ਨਾਰਾ ਤਾਂ ਮਾਰ ਲੈਂਦਾ। ਹੁਣ ਅੱਜ ਕੱਲ੍ਹ ਤਾਂ ਥੋੜੇ ਸਿਸਟਮ ਚੇਂਜ ਹੋਏ ਆ, ਪੁਰਾਣੇ ਸਿਸਟਮ ਤਾਂ ਜੇ ਗਲੀ ਗੁਆਂਢ ਦੇ ਵਿੱਚ ਜਾਂ ਪਿੰਡ 'ਚ ਕਿਸੇ ਦੇ ਮੌਤ ਹੋਵੇ ਤਾਂ ਵੀ ਬੰਦੇ ਦੀਵਾਲੀ ਵਾਲੇ ਦਿਨ ਵੀ ਜਵਾਕਾਂ ਨੂੰ ਲੜੀਆਂ ਨਹੀਂ ਲਾਉਣ ਦਿੰਦੇ, ਪਟਾਕੇ ਨਹੀਂ ਚਲਾਉਣ ਦਿੰਦੇ। ਇੱਕ ਨਾਰਮਲ ਸਮਝਦਾਰੀ ਹੈ। ਤੁਸੀਂ ਖੁਸ਼ ਹੋ, ਤੁਸੀਂ kashmir ਗਏ, ਤੁਹਾਨੂੰ ਉਹਨਾਂ ਨੇ ਬਹੁਤ ਵਧੀਆ ਰੱਖਿਆ, ਤੁਸੀਂ ਇਸ ਲਈ ਖੁਸ਼ ਹੋ ਕਿ ਤੁਸੀਂ ਇੱਕ ਦਿਨ ਦੇ ਨਾਲ ਜ਼ਿੰਦਗੀ 'ਚ ਬਚ ਗਏ ਤੇ ਉਹ ਬੰਦੇ ਇੱਕ ਦਿਨ ਪਹਿਲਾਂ ਆਉਣ ਦੇ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਹੁਣ ਇੱਕ ਬੱਚੇ ਦੀ ਵੀਡੀਓ ਦੇਖ ਲਓ।
मामू के पास लेके जाएंगे।
ਹੁਣ ਤੁਸੀਂ ਇਹ ਹੱਸਦੀਆਂ ਹੋਈਆਂ ਲੇਡੀਜ਼ ਦੇਖ ਲਈਆਂ, ਹੁਣ ਇੱਕ ਦੂਸਰਾ ਪਹਿਲੂ ਵੀ ਦੇਖ ਲਓ। ਹੁਣ ਮੈਂ ਤੁਹਾਨੂੰ ਕੁਝ ਹੋਰ ਔਰਤਾਂ ਦਿਖਾ ਰਿਹਾ ਇੱਥੇ।
Love you ਨਾਨਾ।
ਠੀਕ ਆ, ਆਪਾਂ ਸਾਰੇ ਇਹ ਕਹਿੰਦੇ ਆ ਕਿ ਧਰਮ ਦੇਖ ਕੇ ਉਹਨਾਂ ਨੂੰ ਮਾਰਿਆ ਗਿਆ, ਮਾਰਿਆ ਵੀ ਧਰਮ ਦੇਖ ਕੇ ਹੀ ਗਿਆ। ਵਿਚਕਾਰ ਹੋਰ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ 84 ਦੇ ਵਿੱਚ ਵੀ ਤਾਂ ਸਿੱਖ ਮਰੇ ਆ, ਮੁਸਲਮਾਨ ਵੀ ਮਰੇ ਆ, ਗੁਜਰਾਤ ਦੇ ਵਿੱਚ ਮਰੇ ਆ, ਓਪਨਲੀ ਮਾਰੇ ਗਏ ਆ, kashmir ਦੇ ਵਿੱਚੋਂ ਹਿੰਦੂ ਪੰਡਤਾਂ ਨੂੰ ਕੱਢਿਆ ਗਿਆ ਵਾ। ਪਰ ਇਹ ਜਿਹੜਾ ਸਿੱਖ, ਹਿੰਦੂ, ਮੁਸਲਮਾਨ ਦੇ ਪਿੱਛੇ ਇੱਕ ਹੋਰ ਬੰਦਾ ਲੁਕਿਆ ਹੁੰਦਾ ਨਾ, ਉਹ ਇੱਕ ਆਮ ਇਨਸਾਨ ਆ। ਉਹ ਆਪਣੇ ਲਈ ਸਿੱਖ ਹੋ ਸਕਦਾ, ਮੀਡੀਆ ਲਈ ਇੱਕ ਧਰਮ ਹੋ ਸਕਦਾ, ਤੁਹਾਡੇ ਮੇਰੇ ਲਈ ਹੋ ਸਕਦਾ ਕਿ ਇੰਨੇ ਹਿੰਦੂ ਮਾਰੇ ਗਏ, ਇੰਨੇ ਮੁਸਲਮਾਨ ਅੱਜ ਮਾਰੇ ਗਏ, ਇੰਨੇ ਸਿੱਖ ਮਾਰੇ ਗਏ। ਪਰ ਜਿਹਦੇ ਪਰਿਵਾਰ ਦਾ ਜੀ ਜਾਂਦਾ ਵਾ, ਉਹਦੇ ਲਈ ਤਾਂ ਉਹ ਆਪਦੇ ਪਰਿਵਾਰ ਦਾ ਇੱਕ ਜੀ ਸੀ, ਉਹਨੇ ਕਦੇ ਮੁੜਨਾ ਨਹੀਂ ਹੈ। ਉਹ ਜਿਵੇਂ ਦੇਬੀ ਮਖਸੂਸਪੁਰੀ ਦਾ ਗਾਣਾ ਨਾ ਕਿ ਪਿੱਪਲ ਦੇ ਪੱਤਿਆ ਵੇ ਅਸੀਂ ਹੋ ਮਜਬੂਰ ਗਏ, ਕਹਿ ਦੇਵੀਂ ਧੀਆਂ ਨੂੰ ਬਾਬਲ ਬੜੀ ਦੂਰ ਗਏ। ਤਾਂ ਕਿਸੇ ਧੀ ਦੇ ਲਈ ਤਾਂ ਉਹ ਸਿਰਫ ਪਿਓ ਸੀਗੇ ਇੰਨੇ ਜਾਣੇ, ਕਿਸੇ ਬੱਚੇ ਦੇ ਪਿਓ ਸੀ, ਕਿਸੇ ਮਾਂ ਦੇ ਮੁੰਡੇ ਸੀ, ਭਾਵੇਂ ਉਹ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਮੁਸਲਮਾਨ ਹੋਣ। ਤਾਂ ਇੰਨਾ ਕੁ ਬਣਦਾ ਸੀ ਤੁਹਾਡਾ ਸਮਝਦਾਰੀ ਤੋਂ ਉੱਥੇ ਕੰਮ ਲੈਣਾ। ਇਹ ਵੀਡੀਓ ਬਹੁਤ ਜ਼ਿਆਦਾ ਤੁਹਾਡਾ ਵਾਇਰਲ ਹੋਇਆ ਵਾ। ਹੋਰ ਸਭ ਤੋਂ ਵੱਡੀ ਗੱਲ, ਇੰਨੀ ਵੱਡੀ ਉਮਰਾਂ ਦੇ ਇਹ ਲੋਕ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਮਤਲਬ ਛੋਟਿਆਂ ਨੂੰ ਇਹਨਾਂ ਦੇ ਪੈਰੀਂ ਹੱਥ ਲਾਉਣ ਨੂੰ ਮਾਂ-ਬਾਪ ਕਹਿੰਦੇ ਆ, ਇਹਨਾਂ ਤੋਂ ਕੁਝ ਸਿੱਖਣ ਨੂੰ ਐਕਸਪੈਕਟ ਕੀਤਾ ਜਾਂਦਾ। ਜਦੋਂ ਇਹਨਾਂ ਲੋਕਾਂ ਨੇ ਹੀ ਇਸ ਤਰ੍ਹਾਂ ਦੀਆਂ ਉੱਥੇ ਹਰਕਤਾਂ ਇਹ ਕਰਦੇ ਆ ਤਾਂ ਫਿਰ ਤਾਂ ਠੀਕ ਆ। ਫਿਰ ਜਿਹੜਾ ਉਹ ਸ਼ਹੀਦੀ ਜੋੜ ਮੇਲੇ ਦੇ ਉੱਪਰ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਉਹ ਜਿਹੜੇ ਜਿਹਨੂੰ ਵੀ ਆਪਾਂ ਸੰਗਤ ਦਾ ਨਾਂ ਦੇ ਦਿੰਦੇ ਹਾਂ ਉਹਨਾਂ ਦੇ ਡਰ ਤੋਂ ਹੀ ਹਨਾ, ਟਰੈਕਟਰਾਂ ਤੇ ਜਾਂਦੇ ਆ, ਬੂਫਰ ਲੱਗੇ ਆ ਵੱਡੇ ਵੱਡੇ, ਉੱਚੀ ਉੱਚੀ ਹੁੱਲੜਬਾਜ਼ੀ ਕਰਦੇ ਜਾਂਦੇ ਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਦੀ ਉਮਰ ਤੋਂ ਅੱਧੀ ਉਮਰ ਤੋਂ ਵੀ ਘੱਟ ਦੇ ਬੱਚਿਆਂ ਦੀ ਸ਼ਹੀਦੀ ਹੋਈ ਆ। ਸੋਗ ਦਾ ਦਿਨ ਆ, ਮਾਤਮ ਦਾ ਦਿਨ ਆ, ਉਹ ਬੂਫਰ ਲਾ ਕੇ ਹੁੜਦੰਗੀਆਂ ਕਰਨ ਦਾ ਦਿਨ ਨਹੀਂ ਹੈ। ਤਾਂ ਉਹ ਤਾਂ ਫਿਰ ਇਹਨਾਂ ਤੋਂ ਹੈਗੀ ਅੱਧੀ ਉਮਰ ਦੇ ਵੀ ਨਹੀਂ ਹੈਗੇ। ਸਿਰਫ ਇੱਕ ਦਿਨ ਦਾ ਫਰਕ ਆ, ਸਿਰਫ ਇੱਕ ਦਿਨ ਦਾ। ਹਾਲੇ ਵੀ ਕੰਟਰੀ ਆਪਣੇ ਸ਼ੌਕ ਚੋਂ ਨਹੀਂ ਨਿਕਲਿਆ। ਇਹ ਤਾਂ ਸਦਮਾ ਸਭ ਨੂੰ ਹੀ ਲੱਗਿਆ ਵਾ, ਇੰਨੀਆਂ ਜ਼ਿਆਦਾ ਮੌਤਾਂ ਹੋਣ ਦਾ। ਇੰਨੇ ਲੋਕਾਂ ਨੇ ਵਿਜ਼ੂਅਲਸ ਦੇਖੇ ਆ, ਵੀਡੀਓਜ਼ ਦੇਖੇ ਆ, ਰੋਂਦੇ ਕੁਰਲਾਉਂਦੇ ਲੋਕ ਦੇਖੇ ਆ। ਮੌਤ ਹਰੇਕ ਦੇ ਆਪਣੇ ਘਰੇ ਹੋਈ ਆ, ਆਪਾਂ ਨੂੰ ਪਤਾ ਮੌਤ ਦੇ ਨਾਲ ਇੱਕ ਘਰ ਪੂਰਾ ਉੱਜੜ ਜਾਂਦਾ ਵਾ। ਹੁਣ ਉਹੀ ਨਾ, ਉਹ ਬਾਰਡਰ ਫਿਲਮ ਦਾ ਇੱਕ ਡਾਇਲੌਗ ਆ, ਬੜੀ ਮਸ਼ਹੂਰ ਫਿਲਮ ਸੀਗੀ ਸਨੀ ਦਿਓਲ ਦੀ। ਤਾਂ ਉਹਦੇ 'ਚੋਂ ਇੱਕ ਕਿਰਦਾਰ ਹੁੰਦਾ ਨਾ ਕਿ ਇੱਕ ਤਾਂ ਉਹਨੂੰ ਮਾਰੂਥਲ ਪਸੰਦ ਨਹੀਂ ਸੀਗਾ, ਉਹ ਮਿੱਟੀ, ਦੂਜਾ ਉਹ ਲੜਨਾ ਨਹੀਂ ਚਾਹੁੰਦਾ ਸੀ, ਉਹ ਡਰਪੋਕ ਸੀਗਾ, ਉਹ ਛੁੱਟੀ ਅਪਲਾਈ ਕਰੀ ਜਾਂਦਾ ਤੇ ਉਹ ਲੜਾਈ ਹੋਣ ਤੋਂ ਕੁਛ ਸ਼ਾਇਦ ਇੱਕ ਅੱਧਾ ਦਿਨ ਪਹਿਲਾਂ ਉਹਦੀ ਛੁੱਟੀ ਸੈਂਕਸ਼ਨ ਹੋ ਜਾਂਦੀ ਆ। ਉਹ ਬੜਾ ਖੁਸ਼ ਆ,
ਓਏ ਜਵਾਨਾ, ਮੇਰੀ ਛੁੱਟੀ ਸੈਂਕਸ਼ਨ ਹੋ ਗਈ ਹੈ, ਮੈਂ ਘਰ ਜਾ ਰਹਾ ਹੂੰ।
ਲੜਾਈ ਲੱਗਣ ਵਾਲੀ ਆ, ਕੁਛ ਘੰਟੇ ਬਾਕੀ ਆ, ਪਾਕਿਸਤਾਨ ਦੇ ਟੈਂਕ ਵਗੈਰਾ ਆਉਣੇ ਸ਼ੁਰੂ ਹੋ ਗਏ। ਤਾਂ ਉਹ ਸਭ ਨੂੰ ਬੜਾ ਖੁਸ਼ ਹੋ ਕੇ ਮਿਲਦਾ ਤੇ ਕਹਿੰਦਾ ਕਿ ਤੁਸੀਂ ਬੈਠੋ ਇੱਥੇ, ਮੈਂ ਤਾਂ ਚੱਲਿਆ। ਤੇ ਫਿਰ ਉਹ ਸਨੀ ਦਿਓਲ ਉਹਨੂੰ ਕਹਿੰਦਾ ਨਾ ਕਿ ਮਥੁਰਾ ਦਾਸ ਜੀ, ਆਪਕੀ ਛੁੱਟੀ ਸੈਂਕਸ਼ਨ ਹੋ ਗਈ ਹੈ तो चुपचाप यहाँ से चले जाइए, अपनी खुशी का ये जो भद्दा नाच आप अपने भाइयों के सामने कर रहे हैं, अच्छा नहीं लगता।
मथुरा दास जी, आप खुश हैं कि आप घर जा रहे हैं, मगर खुशी का ये बेहुदा नाच जो आप अपने भाइयों के सामने कर रहे हैं, अच्छा नहीं लगता।
ਤਾਂ ਉਹ ਡਾਇਲੌਗ ਇੱਥੇ ਫਿੱਟ ਹੁੰਦਾ ਇਹਨਾਂ ਲੋਕਾਂ ਦੇ ਉੱਪਰ। ਬਾਕੀ ਇਹ ਵੀ ਹੋ ਸਕਦਾ, ਮੈਂ ਫਿਰ ਉਹੀ ਕਹਿਣਾ ਕਿ ਵੀਡੀਓ ਮੇਰੇ 2 ਮਿੰਟ ਦੀ ਮੈਗੀ ਹੁੰਦੇ ਨਹੀਂਗੇ ਤੇ ਕੁਝ ਲੋਕ ਹੋਣਗੇ ਜਿਹੜੇ ਕਹਿਣਗੇ ਕਿ ਮੈਂ ਬੋਰ ਕਰਦਾ ਰਹਿੰਦਾ, ਤੇ ਇਹ ਐਂ ਹੀ ਆ ਕਿਉਂਕਿ ਨਾ ਮੈਂ ਮੈਗੀ ਖਾਂਦਾ ਵੀ ਨਹੀਂਗਾ ਤੇ ਇਸ ਕਰਕੇ 2 ਮਿੰਟ ਵਾਲੇ ਵੀਡੀਓ ਬਣਦੇ ਵੀ ਨਹੀਂਗੇ। ਫਿਰ ਅੱਗੇ ਹੁਣ ਇਸ ਵੀਡੀਓ ਦੇ ਵਿੱਚ ਉਹ ਪੁੱਛਦੇ ਆ ਕਿ ਕੀ ਤੁਹਾਨੂੰ ਇੱਥੇ ਕੋਈ ਡਰ ਲੱਗ ਰਿਹਾ ਵਾ ਕਿਸੇ ਤਰ੍ਹਾਂ ਦਾ, ਤਾਂ ਉਹ ਕਹਿੰਦੇ ਕਿ ਨਹੀਂ, ਸਾਨੂੰ ਤਾਂ ਇੱਥੇ ਕੋਈ ਡਰ ਨਹੀਂ ਲੱਗ ਰਿਹਾ, ਇੱਥੇ ਤਾਂ ਬਹੁਤ ਹੀ ਵਧੀਆ ਵਾ,
पर डर बैठा कल के इंसिडेंट के बाद?
नहीं मैडम, मैडम, मैडम देखो, इतने बड़े देश के अंदर छोटा मोटा हादसा होता है, लेकिन।
ਸਾਨੂੰ ਖਾਣਾ ਬਹੁਤ ਵਧੀਆ ਮਿਲਿਆ, ਸਾਨੂੰ ਹਰੇਕ ਚੀਜ਼ ਦੇ ਵਿੱਚ ਸਾਡੀ ਸੇਵਾ ਬਹੁਤ ਜ਼ਿਆਦਾ ਕੀਤੀ ਗਈ ਆ।
आप बिल्कुल खुश है ना? कोई डर नहीं, कोई दिक्कत तो नहीं है ना? सारा से दिक्कत नहीं।
ਇਸੇ ਤਰ੍ਹਾਂ ਦੀ ਗੱਲਬਾਤ ਆ, ਇਸੇ ਤਰ੍ਹਾਂ ਦੀ ਦੁਨੀਆ ਵਾ। ਵਕਤ ਦੀ ਗੱਲ ਆ, ਕਿਸੇ ਦੇ ਲਈ ਉਹੀ ਵਕਤ ਮਤਲਬ ਸੋਗ ਦਾ ਹੋ ਜਾਂਦਾ ਤੇ ਕੋਈ kashmir ਪਹਿਲੀ ਵਾਰੀ ਜਾ ਕੇ, ਜਿਵੇਂ ਪਹਿਲਾਂ ਕਿਹਾ ਕਿ ਸਾਰੀ ਉਮਰ ਸ਼ਾਇਦ ਬੜਾ ਪਾਓ ਹੀ ਖਾਂਦੇ ਰਹੇ ਹੋਣਗੇ, ਤੇ ਕਿਸੇ ਦੇ ਲਈ ਉਹ ਖੁਸ਼ੀ ਦਾ ਵਾ। ਪਰ ਫਿਰ ਵੀ ਸਮੇਂ ਦਾ ਇੱਕ ਤਕਾਜ਼ਾ ਹੁੰਦਾ, ਉਹਨੂੰ ਸਮਝ ਲੈਣਾ ਚਾਹੀਦਾ ਵਾ। ਜਿਹੜਾ ਸਮਝ ਲੈਂਦਾ ਉਹਨੂੰ ਸਮਝਦਾਰ ਕਹਿ ਦਿੰਨੇ ਆਪਾਂ। ਇਹ ਸੀਗੀ ਇੰਨੀ ਕੁ ਗੱਲਬਾਤ ਇਸ ਵੀਡੀਓ ਦੇ ਵਿੱਚ। ਕਦੇ ਫੇਰ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਤਰ੍ਹਾਂ ਦੀ ਗੱਲਬਾਤ ਕਰਾਂਗੇ।